2018 ਦੇ ਵਿੱਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਡਾਟਾ ਕਢਾਇਆ ਪਾਰਲੀਮੈਂਟ ਚੋਂ, ਐਕਸੀਡੈਂਟਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਰੇਕ ਸੂਬੇ 'ਚ ਕਿੰਨੀਆਂ ਮੌਤਾਂ ਹੁੰਦੀਆਂ ਜੀ। ਹਰ ਜਾਣ ਕੇ ਹੈਰਾਨੀ ਹੋਊਗੀ, 18 ਦੀ ਗੱਲ ਹੈ, ਪੰਜਾਬ ਨੰਬਰ 1 ਤੇ ਸੀ। 14 ਮੌਤਾਂ ਰੋਜ਼ ਦਿਨ, ਹਰ ਰੋਜ਼ 14 ਮੌਤਾਂ ਔਨ the spot, ਮੌਕੇ ਤੇ। 18 ਦੀ ਗੱਲ ਕਰਦਾ ਮੈਂ, ਹੁਣ ਤਾਂ 16 17 ਦੇ ਜਾ ਵੜੀ ਹੋਣੀ ਗੱਲ। ਚਲੋ 14 ਦੇ ਹਿਸਾਬ ਨਾਲ ਲਾ ਲਓ, 14 ਨੂੰ ਕਰੋ ਮਹੀਨੇ ਨਾਲ ਗੁਣਾ, 420 ਬਾਈ 420 ਬਾਈ ਨੂੰ ਕਰੋ 12 ਨਾਲ, 52 5300 ਬੰਦਾ ਸੜਕ ਤੇ ਮਰ ਜਾਂਦਾ ਸੀ। ਜਿਹੜੇ ਬਾਂਹ 'ਚ ਜ਼ਖਮੀ, ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਮਰ ਗਏ, ਹੋਰ 5-6 ਹਜ਼ਾਰ ਤੇ 6000 ਤੇ ਪਹੁੰਚ ਜਾਂਦਾ ਸੀ। ਮੈਂ ਕਿਹਾ ਵੀ ਇੱਕ ਪੁਲਿਸ ਬਣਾਉਨੇ ਆ, ਉਹਨੂੰ ਗੱਡੀਆਂ ਲੈ ਕੇ ਦਿੰਨੇ ਆ, ਕਿਉਂਕਿ ਮੌਕੇ ਤੇ ਕੋਈ ਪਹੁੰਚਦਾ ਨਹੀਂ। ਟਰੱਕ ਖੜਾ ਹੈ, ਖਰਾਬ ਹੋਇਆ ਟਰੱਕ ਹੈਗਾ ਜੈਪੁਰ ਦਾ, ਉਹ ਜੈਪੁਰ ਤੋਂ ਆਊਗਾ ਮਾਲਕ, ਫਿਰ ਕਿਤੇ ਠੀਕ ਕਰਾਉਣਗੇ, ਫਿਰ ਟਰੱਕ ਨੂੰ ਕਿਤੇ ਲੈ ਕੇ ਜਾਣਗੇ। ਪਹਿਲਾਂ ਹੀ ਆਪਾਂ ਉਹ ਟਰੱਕ ਨੂੰ ਚੱਕ ਕੇ ਸਾਈਡ ਤੇ ਕਰ ਦੋ, ਬਾਕੀ ਲੰਘੀ ਜਾਣ। ਨਹੀਂ ਤਾਂ ਕੀ ਇਹ ਟਰੱਕ ਦੇ ਥੱਲੇ ਕਾਰ ਵੜ ਗਈ, ਸਾਰਾ ਟੱਬਰ ਖਤਮ। ਆਪਾਂ ਬਥੇਰੀਆਂ ਖਬਰਾਂ ਸੁਣਦੇ ਰਹੇ ਹਾਂ ਇੱਦਾਂ। ਐਸਐਸਐਫ ਬਣਾਈ, ਸੜਕ ਸੁਰੱਖਿਆ ਫੋਰਸ। ਸੜਕ ਸੁਰੱਖਿਆ ਫੋਰਸ ਦੇ ਵਿੱਚ ਟ੍ਰੇਨਿੰਗ ਦਿੱਤੀ 5000 ਤੋਂ ਵੱਧ ਮੁੰਡੇ ਕੁੜੀਆਂ ਨੂੰ। ਤੇ ਅੱਜ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਚੱਲੀ ਹੈ ਕਿ ਐਸਐਸਐਫ ਕਰਕੇ ਪੰਜਾਬ ਦੇ ਵਿੱਚ 48% ਮੌਤਾਂ ਘਟ ਗਈਆਂ ਜੀ, 48%। ਅਣਹੋਈਆਂ ਮੌਤਾਂ ਹੀ ਨੇ ਸੜਕ ਤੇ ਤਾਂ ਕੀ, ਸੜਕ ਐਕਸੀਡੈਂਟ ਕਿਹੜਾ ਦੇਖਦਾ ਵੀ ਕੌਣ ਬੰਦਾ ਉਹ। ਹਾਂ, ਇੱਕ ਹੋਰ ਅੰਕੜਾ, 48% ਮੌਤਾਂ ਘਟ ਗਈਆਂ, ਪਰ ਜ਼ਖਮੀਆਂ ਦੀ ਗਿਣਤੀ 3 ਤੋਂ 4 ਗੁਣਾ ਵੱਧ ਗਈ। ਹੁਣ ਤੁਸੀਂ ਕਹੋਗੇ ਵੀ ਇਹ ਕੀ ਹੋ ਗਿਆ? ਅਸਲ 'ਚ ਜਿਹੜੇ ਪਹਿਲਾਂ ਮਰ ਜਾਂਦੇ ਸੀ, ਉਹਨਾਂ ਦੀ ਗਿਣਤੀ ਹੁਣ ਜ਼ਖਮੀਆਂ 'ਚ ਹੋਣ ਲੱਗੀ। ਹੁਣ ਤਾਂ ਥੋੜੀ ਜਿਹੀ ਖਰੋਚ ਵੀ ਆ ਜਾਏ, ਉਹਨੂੰ ਜ਼ਖਮੀ 'ਚ ਲਿਖ ਲੈਂਦੇ। ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀ ਕੀ ਹੋ ਗਿਆ। ਕੱਲਾ ਇਹ ਨਹੀਂ ਕਿ ਜਾਨ ਬਚ ਗਈ, ਕਰੋੜਾਂ ਰੁਪਈਆ, ਸੋਨੇ ਦੇ ਗਹਿਣੇ, ਹੋਰ ਕੀਮਤੀ ਸਮਾਨ, ਉਹ ਵੀ ਉਹਨਾਂ ਨੂੰ ਵਾਪਸ ਘਰੇ ਮੋੜ ਕੇ ਆਏ ਆ ਜੀ। ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜੇ, ਉਦੋਂ ਥੋੜੀ ਦੇਖਦਾ ਬੰਦਾ ਕੋਈ ਮੇਰਾ ਪਰਸ ਕਿੱਥੇ, ਮੇਰਾ ਬਟੂਆ ਕਿੱਥੇ। ਕੋਈ ਵਿਆਹ ਤੋਂ ਆਈ ਹੈ ਪਰ ਫੈਮਿਲੀ ਤੇ ਉਹ ਚ ਸੋਨੇ ਦੇ ਗਹਿਣੇ ਨੇ, ਉਹ ਤਾਂ ਜਾਨ ਬਚਾਉਣ ਦੀ ਪਈ ਹੁੰਦੀ ਉਦੋਂ ਤਾਂ, ਉਹ ਵੀ ਘਰੇ ਵਾਪਸ ਕਰਕੇ ਆਏ ਜੀ ਉਹਨਾਂ ਦੇ। ਇਹ ਪੰਜਾਬ ਸਿਰਫ ਇੱਕੋ ਇੱਕ ਇਹੋ ਜਿਹਾ ਸੂਬਾ ਹੈ ਜਿੱਥੇ ਐਸਐਸਐਫ ਹੈ। ਹੁਣ ਮੈਥੋਂ ਦੋ ਤਿੰਨ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ, ਉਹ ਇਸ ਗੱਲ ਦੀ ਟ੍ਰੇਨਿੰਗ ਮੰਗ ਰਹੇ ਨੇ ਕਿ ਤੁਸੀਂ ਕਿਵੇਂ ਕੀਤਾ ਤੇ ਸਾਨੂੰ ਦੱਸ ਦਿਓ। ਮੈਂ ਕਿਹਾ ਦੱਸ ਦਾਂਗੇ ਜੀ, ਕੋਈ ਗੱਲ ਨਹੀਂ। ਅਸੀਂ ਤਾਂ ਪੰਜਾਬ ਵਾਲੇ ਤਾਂ ਪਹਿਲੇ ਦਿਨੋਂ ਦੱਸਣ ਤੇ ਹੀ ਹਾਂ। ਅਸੀਂ ਤਾਂ ਸਾਡੀ ਤਾਂ ਬਾਣੀ ਵੀ ਹਮੇਸ਼ਾ ਮਾਰਗਦਰਸ਼ਕ ਹੀ ਕਰਦੀ ਹੈ। ਦੱਸ ਦਾਂਗੇ ਜੀ, ਤੁਸੀਂ ਸਾਨੂੰ ਟ੍ਰੇਨਿੰਗ ਸਾਥੋਂ ਲੈ ਲਓ, ਅਸੀਂ ਟ੍ਰੇਨਿੰਗ ਦੇ ਦਾਂਗੇ। ਸੋ ਬੰਦੇ ਦੀ ਨੀਅਤ ਚਾਹੀਦੀ ਹੈ। ਮੇਰੇ ਕੋਲ ਕੁੜੀਆਂ ਆਈਆਂ, ਯੰਗ ਕੁੜੀਆਂ ਆਈਆਂ, ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹਾਂ, ਅੱਗ ਬੁਝਾਊ ਜਿਹੜਾ ਡਿਪਾਰਟਮੈਂਟ ਹੈ। ਕਹਿੰਦੀਆਂ ਜੀ ਅਸੀਂ ਲਿਖਤੀ ਟੈਸਟ ਪਾਸ ਕਰ ਲੈਂਦੇ ਹਾਂ, ਪਰ ਸਾਥੋਂ ਦੂਜਾ ਟੈਸਟ ਨਹੀਂ ਪਾਸ ਹੁੰਦਾ ਜਿਹੜਾ ਫਿਜ਼ੀਕਲ ਹੈ। ਮੈਂ ਕਿਹਾ ਵੀ ਕਿਉਂ ਨਹੀਂ ਹੁੰਦਾ? ਰੋਣ ਲੱਗ ਗਈਆਂ। ਕੀ ਗੱਲ ਹੋ ਗਈ ਦੱਸੋ? ਕਹਿੰਦੀਆਂ ਜੀ ਪਤਾ ਨਹੀਂ ਕਿਵੇਂ ਰੂਲ ਬਣਾਏ ਹੋਏ ਨੇ, 60 ਕਿਲੋ ਦੀ ਬੋਰੀ ਚੱਕ ਕੇ 1 ਕਿਲੋਮੀਟਰ ਤੱਕ ਮੁੰਡੇ ਨੇ ਵੀ ਭੱਜਣਾ, 60 ਕਿਲੋ ਦੀ ਬੋਰੀ ਚੱਕ ਕੇ ਕੁੜੀ ਨੇ ਵੀ ਭੱਜਣਾ। ਓਨੇ ਚਿਰ 'ਚ ਹੀ ਪੌੜੀਆਂ ਅਸੀਂ ਚੜ੍ਹਨੀਆਂ ਨੇ, ਓਨੇ ਚਿਰ 'ਚ ਹੀ ਪੌੜੀਆਂ ਉਹਨਾਂ ਨੇ ਚੜ੍ਹਨੀਆਂ ਨੇ। ਵੀ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ? ਸਾਰੀ ਦੁਨੀਆ ਦੇ ਵਿੱਚ ਜੇ ਗਰਾਊਂਡ ਦੇ ਵਿੱਚ ਵੀ ਜਿਹੜੇ ਸਪੋਰਟਸ ਦੇ ਵਿੱਚ ਜਿਹੜੇ ਨੇ ਰਿਕਾਰਡ ਨੇ, ਮੁੰਡਿਆਂ ਦੇ 100 ਮੀਟਰ ਦੇ ਹੋਰ ਨੇ, ਕੁੜੀਆਂ ਦੇ ਹੋਰ ਨੇ। ਮੈਂ ਅਫਸਰ ਬੁਲਾਏ, ਕਹਿੰਦੇ ਹਾਂਜੀ। ਮੈਂ ਕਿਹਾ ਵੀ ਇਹ ਕੀ ਰੂਲ ਨੇ? ਬੌਸ ਜੀ ਕਹਿੰਦਾ ਕਿਸੇ ਨੇ ਦੇਖੇ ਹੀ ਨਹੀਂ ਜੀ। ਮੈਂ ਕਹਿੰਦਾ ਠੀਕ ਕਰੋ। 40 ਕਿਲੋ ਉਹਦਾ ਭਾਰ ਕੀਤਾ, ਪਲੱਸ ਉਹਨਾਂ ਵਾਸਤੇ ਰੂਲ ਜਿਹੜੇ ਉਹ ਜਿਹੜੇ ਸੌਖੇ ਕੀਤੇ। ਪੰਜਾਬ ਪਹਿਲੀ ਸਟੇਟ ਹੋਊਗੀ ਜੀ ਜਿਹਦੇ ਵਿੱਚ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਹੋਣਗੀਆਂ ਜੀ। ਜੇ ਕੁਝ ਕਰਨਾ ਹੋਵੇ ਤਾਂ ਇਹ ਹੋ ਜਾਂਦਾ ਹੁੰਦਾ, ਜੇ ਕੁਝ ਨੀਅਤ ਹੋਵੇ ਤਾਂ ਇਹ ਹੋ ਜਾਂਦਾ ਹੁੰਦਾ। ਇਹ ਤਾਂ ਮੈਂ ਇੰਨੇ ਕੁ ਗਿਣਾਏ ਨੇ ਅਜੇ। ਹੋਰ ਦੇਖੋ, ਇਦੋਂ ਪਹਿਲਾਂ ਬੜੀਆਂ ਪੰਥ ਦੇ ਨਾਂ ਤੇ ਵੋਟਾਂ ਲਈਆਂ ਉਹਨਾਂ ਨੇ ਜੀ, ਬੜਾ ਧਰਮ ਦੇ ਨਾਂ ਤੇ ਉਹਨਾਂ ਨੇ ਸਾਨੂੰ ਲੜਾਇਆ ਵੀ, ਭੜਕਾਇਆ ਵੀ, ਵੋਟਾਂ ਲਈਆਂ।